ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬਹੁਤ ਸੰਗਤਾਂ ਦੇ ਮੈਸੇਜ ਆਏ ਸਨ WhatsApp ਤੇ ਕਿ ਘਰਾਂ ਦੇ ਵਿੱਚ ਆਪਾਂ ਸਹਿਜ ਪਾਠ ਜਦੋਂ ਕਰਦੇ ਹਾਂ, ਪੋਥੀ ਸਾਹਿਬ ਦਾ ਪ੍ਰਕਾਸ਼ ਕਿਵੇਂ ਕਰਨਾ ਹੈ ਤੇ ਉਸ ਦਾ ਜਿਹੜਾ ਸੁਖਾਸਨ ਹੈ ਉਹ ਕਿਵੇਂ ਕਰਨਾ ਹੈ। ਸੋ ਸੰਗਤ ਜੀ, ਆਪ ਜੀ ਦੀ ਸੇਵਾ ਦੇ ਵਿੱਚ ਅਸੀਂ ਵੀਡੀਓ ਲੈ ਕੇ ਆ ਰਹੇ ਹਾਂ। ਵੀਡੀਓ ਨੂੰ ਸਾਰੀ ਜ਼ਰੂਰ ਵੇਖਿਓ ਤੇ ਹੋਰ ਸੰਗਤਾਂ ਤੱਕ ਜ਼ਰੂਰ ਪਹੁੰਚਾਇਓ। ਸਭ ਤੋਂ ਪਹਿਲਾਂ ਜਦੋਂ ਆਪਾਂ ਸੈਂਚੀ ਸਾਹਿਬ ਦਾ ਪ੍ਰਕਾਸ਼ ਕਰਨਾ ਹੈ, ਪੋਥੀ ਸਾਹਿਬ ਦਾ ਪ੍ਰਕਾਸ਼ ਕਰਨਾ, ਇਹਨੂੰ ਆਪਾਂ ਪੋਥੀ ਸਾਹਿਬ ਵੀ ਕਹਿ ਸਕਦੇ ਹਾਂ, ਸੈਂਚੀ ਵੀ ਕਹਿ ਸਕਦੇ ਹਾਂ, ਪਹਿਲਾ ਭਾਗ ਵੀ ਕਹਿ ਸਕਦੇ ਹਾਂ, ਪਹਿਲਾ ਦੂਜਾ ਭਾਗ। ਸੋ ਸੰਗਤ ਜੀ, ਪਹਿਲਾਂ ਸਭ ਤੋਂ ਆਪਾਂ ਜਿੱਥੇ ਪ੍ਰਕਾਸ਼ ਕਰਨਾ ਹੈ ਉਹਦੇ ਥੱਲੇ ਜਿਵੇਂ ਤੁਸੀਂ ਕੱਪੜਾ ਵੇਖ ਰਹੇ ਹੋ, ਹਜੂਰੀਆ ਵਿਛਾਉਣਾ ਹੈ। ਕੋਈ ਕੱਪੜਾ ਸਾਫ਼ ਹੋਵੇ, ਸੁੱਚਾ ਹੋਵੇ, ਉਹਨੂੰ ਥੱਲੇ ਵਿਛਾ ਲੈਣਾ ਇਸ ਤਰ੍ਹਾਂ। ਜਿਵੇਂ ਬੈੱਡ 'ਤੇ ਤੁਸੀਂ ਪਾਠ ਕਰਨ ਲੱਗੇ ਜੇ ਤੇ ਬੈੱਡ ਦੀ ਚਾਦਰ ਤੋਂ ਅਲੱਗ ਹੀ ਕੱਪੜਾ ਵਿਛਾਉਣਾ ਹੈ। ਉਸ ਚਾਦਰ ਦੇ ਉੱਪਰ ਸੰਗਤ ਜੀ ਇਹ ਧਿਆਨ ਰੱਖਣਾ ਕਿ ਤੁਸੀਂ ਜਿਹੜਾ ਕੱਪੜਾ ਸੁੱਚਾ ਵਿਛਾਇਆ ਉਸ 'ਤੇ ਤੁਹਾਡੇ ਪੈਰ ਨਹੀਂ ਲੱਗਣੇ ਚਾਹੀਦੇ। ਪੈਰਾਂ ਤੋਂ ਅਲੱਗ ਕੱਲਾ ਸੈਂਚੀ ਸਾਹਿਬ ਦੇ ਉੱਪਰ ਹੀ ਇਹ ਥੱਲੇ ਆਵੇ, ਤੁਹਾਡੇ ਪੈਰ ਨਹੀਂ ਲੱਗਣੇ ਚਾਹੀਦੇ। ਇਹ ਅਲੱਗ ਕੱਪੜਾ ਵਿਛਾ ਕੇ ਸਿਰਫ ਪੋਥੀ ਸਾਹਿਬ ਵਾਸਤੇ ਵਿਛਾਉਣਾ ਹੈ। ਫਿਰ ਤੁਸੀਂ ਆਹ ਲੱਕੜ ਦੀ ਜਿਹੜੀ ਰੀਲ ਆਮ ਹੀ ਦੁਕਾਨਾਂ ਤੋਂ ਮਿਲ ਜਾਂਦੀ, ਜਿੱਥੇ ਗੁਟਕਾ ਸਾਹਿਬ ਮਿਲਦੇ ਹਨ ਉੱਥੋਂ ਮਿਲ ਜਾਂਦੀ ਹੈ, ਇਹ ਤੁਸੀਂ ਲੈ ਕੇ ਆਉਣੀ ਹੈ। ਲੈ ਕੇ ਉਸੇ ਤਰ੍ਹਾਂ ਆਣ ਕੇ ਤੁਸੀਂ ਪ੍ਰਕਾਸ਼ ਨਹੀਂ ਕਰ ਲੈਣਾ ਪੋਥੀ ਸਾਹਿਬ ਦਾ, ਪਹਿਲਾਂ ਇਸ ਨੂੰ ਧੋਣਾ ਹੈ, ਕਿਉਂਕਿ ਕਈ ਵਾਰ ਜੂਠੇ ਮਿੱਠੇ ਹੱਥ ਲੱਗੇ ਹੁੰਦੇ ਨੇ। ਸੰਗਤ ਜੀ, ਦੁਕਾਨ ਵਾਲੇ ਕਿਹੜਾ ਹੱਥ ਧੋ ਕੇ ਤੁਹਾਨੂੰ ਸਮਾਨ ਦਿੰਦੇ ਨੇ, ਧਿਆਨ ਰੱਖਣਾ। ਤੇ ਇਹ ਪਹਿਲਾਂ ਤੁਸੀਂ ਧੋ ਲੈਣੀ, ਧਾ ਧੋ ਕੇ ਸੁਕਾ ਲੈਣੀ ਹੈ। ਸੁਕਾ ਕੇ ਥੱਲੇ ਜਦੋਂ ਪ੍ਰਕਾਸ਼ ਕਰਨਾ ਇਸ ਤਰ੍ਹਾਂ ਸਿੱਧੀ ਕਰਕੇ ਸੰਗਤ ਜੀ, ਪਹਿਲਾਂ ਤੁਸੀਂ ਇੱਕ ਛੋਟਾ ਜਿਹਾ ਕੱਪੜਾ, ਅਵਲ ਤਾਂ ਦੂਹਰਾ ਤੀਹਰਾ ਹੋਵੇ, ਨਹੀਂ ਤਾਂ ਤੌਲੀਆ ਸੁੱਚਾ ਅਲੱਗ ਤੌਲੀਆ ਹੋਵੇ, ਉਹ ਵੀ ਥੱਲੇ ਤੁਸੀਂ ਵਿਛਾ ਸਕਦੇ ਜੀ। ਜਿਵੇਂ ਹੁਣ ਆਹ ਦੂਹਰਾ ਤੀਹਰਾ ਕੱਪੜਾ ਹੈ, ਚੌੜਾ ਵਿਛਾਇਆ ਹੋਇਆ, ਚਾਰ ਤਿਆਂ ਵੱਜਦੀਆਂ ਹੁੰਦੀਆਂ। ਵਿਛਾ ਕੇ ਤੁਸੀਂ ਉੱਤੇ ਸਾਹਿਬ ਪੋਥੀ ਸਾਹਿਬ ਇਸ ਤਰ੍ਹਾਂ ਰੱਖਣੀ ਹੈ, ਇਸ ਤਰ੍ਹਾਂ ਟੇਢੀ ਨਹੀਂ ਰੱਖ ਦੇਣੀ, ਨਾ ਮੂਧੀ ਰੱਖਣੀ ਹੈ। ਹੁਣ ਆਪਾਂ ਇਹਦਾ ਪ੍ਰਕਾਸ਼ ਕਿਵੇਂ ਕਰਨਾ ਹੈ ਰੀਲ ਤੇ, ਉਹ ਆਪਾਂ ਪਹਿਲਾਂ ਵੇਖਣਾ, ਫਿਰ ਆਪਾਂ ਇਹ ਵੇਖਣਾ ਕਿ ਇਹਦਾ ਸੁਖਾਸਨ ਕਿਵੇਂ ਕਰਨਾ ਹੈ। ਸੋ ਕੱਪੜਾ ਲੈਣਾ ਹੈ ਸੰਗਤ ਜੀ, ਵਾਈਟ ਹੋਵੇ ਭਾਵੇਂ ਪੀਲੇ ਰੰਗ ਦਾ ਵੀ ਚੱਲ ਜੂਗਾ ਤੇ ਚਿੱਟੇ ਰੰਗ ਦਾ ਵੀ ਹੋਵੇ, ਨੀਲੇ ਰੰਗ ਦਾ ਹੋਵੇ, ਸੋ ਜਿਹੜਾ ਸੋਹਣਾ ਲੱਗਦਾ ਹੋਵੇ। ਇਸ ਤਰ੍ਹਾਂ ਤੁਸੀਂ ਇਸ ਨੂੰ ਰੁਮਾਲਾ ਸਾਹਿਬ ਨੂੰ ਖੋਲ੍ਹ ਲੈਣਾ ਹੈ। ਖੋਲ੍ਹ ਕੇ ਜਦੋਂ ਸੰਗਤ ਜੀ ਆ ਪੋਥੀ ਸਾਹਿਬ ਤੋਂ ਆਪਾਂ ਕੱਪੜਾ ਜਦੋਂ ਲਾਹਿਆ ਹੈ ਤੇ ਇਸ ਤਰ੍ਹਾਂ ਤੁਸੀਂ ਪੋਥੀ ਸਾਹਿਬ ਨੂੰ ਚੱਕ ਲੈਣਾ, ਤਾਂ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਤੁਸੀਂ ਇਸ ਦਾ ਪ੍ਰਕਾਸ਼ ਕਰਨਾ। ਜਿਹੜਾ ਕੱਪੜਾ ਆਪਾਂ ਲਾਹਿਆ ਸੀ ਪੋਥੀ ਸਾਹਿਬ ਤੋਂ, ਉਸ ਦਾ ਸੰਗਤ ਜੀ ਤੈਅ ਕਰਨੀ ਸਿੱਧਾ। ਕਈ ਸੰਗਤਾਂ ਇਕੱਠਾ ਕਰਕੇ ਨਾ ਉਹ ਸਾਈਡ ਤੇ ਰੱਖ ਦਿੰਦੀਆਂ, ਸਾਈਡ ਤੇ ਨਹੀਂ ਰੱਖਣਾ। ਇਹਨੂੰ ਇਸ ਤਰ੍ਹਾਂ ਤੈਅ ਕਰਕੇ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਇਸ ਤਰ੍ਹਾਂ ਤੈਅ ਕਰਨੀ ਹੈ। ਤੈਅ ਕਰਕੇ ਸੰਗਤ ਜੀ ਇਸ ਨੂੰ ਪੋਥੀ ਸਾਹਿਬ ਦੇ ਇਸ ਤਰ੍ਹਾਂ ਥੱਲੇ ਰੱਖ ਲੈਣਾ ਹੈ। ਥੱਲੇ ਰੱਖ ਕੇ ਉੱਤੇ ਤੁਸੀਂ ਇਹ ਜਿਹੜਾ ਭਾਗ ਹੈ ਸੈਂਚੀ ਸਾਹਿਬ ਹੈ ਰੱਖ ਲੈਣੀ। ਹੁਣ ਇਸ ਦਾ ਜਿਹੜਾ ਪ੍ਰਕਾਸ਼ ਕਰਨਾ ਹੈ ਸੰਗਤ ਜੀ, ਇਸ ਤਰ੍ਹਾਂ ਦੋ ਹੱਥਾਂ ਦੇ ਨਾਲ, ਇੱਕ ਹੱਥ ਦੇ ਨਾਲ ਫੜ ਕੇ ਪ੍ਰਕਾਸ਼ ਨਹੀਂ ਕਰਨਾ। ਜਿੰਨਾ ਆਪਾਂ ਸਤਿਕਾਰ ਗੁਰਬਾਣੀ ਦਾ ਕਰਾਂਗੇ, ਓਨਾ ਆਪਣਾ ਲੋਕ ਸਤਿਕਾਰ ਕਰਨਗੇ। ਵੱਧ ਤੋਂ ਵੱਧ ਸਤਿਕਾਰ ਪੋਥੀ ਸਾਹਿਬ ਦਾ ਕਰੀਏ। ਇਸ ਤਰ੍ਹਾਂ ਕਰਕੇ ਤੁਸੀਂ ਸੰਗਤ ਜੀ ਇਸ ਤਰ੍ਹਾਂ ਸੈਂਟਰ ਦੇ ਵਿੱਚੋਂ, ਮੱਧ ਦੇ ਵਿੱਚੋਂ ਪ੍ਰਕਾਸ਼ ਕਰ ਲੈਣਾ। ਫਤਿਹ ਬੁਲਾਉਣੀ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਸੰਗਤ ਜੀ ਤੁਸੀਂ ਜਿੱਥੇ ਵੀ ਸਹਿਜ ਪਾਠ ਕਰ ਰਹੇ ਹੋ, ਜਿੰਨੇ ਅੰਗ ਤੇ ਸਹਿਜ ਪਾਠ ਕਰ ਰਹੇ ਹੋ, ਓਨੇ ਅੰਗ ਜਦੋਂ ਤੁਸੀਂ ਕੱਢਣੇ ਨੇ ਤੇ ਇਹ ਪਹਿਲਾਂ ਧਿਆਨ ਰੱਖਣਾ ਕਿ ਸੱਜੇ ਹੱਥ ਦੇ ਨਾਲ ਤੇ ਉੱਪਰਲੀ ਇੱਥੋਂ ਕਿਨਾਰੇ ਤੋਂ ਤੁਸੀਂ ਅੰਗ ਬਦਲਣਾ ਹੈ, ਇੱਥੋਂ ਨਹੀਂ ਚੱਕਣੇ ਅੰਗ। ਬੜੇ ਪਿਆਰ ਦੇ ਨਾਲ ਇੱਥੋਂ ਚੱਕ ਕੇ ਦੋ ਹੱਥਾਂ ਦੇ ਨਾਲ ਅੰਗ ਬਦਲਣੇ ਨੇ ਇਸ ਤਰ੍ਹਾਂ। ਜਿੰਨਾ ਚਿਰ ਤੁਸੀਂ ਉਹ ਉਹ ਅੰਗ ਕੱਢਦੇ ਪਏ ਜੇ ਸੰਗਤ ਜੀ, ਜਿੱਥੇ ਤੁਹਾਡਾ ਸਹਿਜ ਪਾਠ ਹੈ, ਜਿੰਨੇ ਅੰਗ ਤੇ ਤੁਸੀਂ ਮੁਖ ਦੇ ਨਾਲ ਮੂਲ ਮੰਤਰ ਦਾ ਜਾਂ ਵਾਹਿਗੁਰੂ ਸਿਮਰਨ ਦਾ ਜਾਪ ਕਰ ਸਕਦੇ ਹੋ ਤੇ ਜ਼ਰੂਰ ਕਰਨਾ ਹੈ। ਜਦੋਂ ਤੋਂ ਮੰਨ ਲਓ ਤੁਹਾਡਾ ਸੰਗਤ ਜੀ ਸਹਿਜ ਪਾਠ ਜਿਹੜਾ ਅੰਗ ਜਿੱਥੋਂ ਤੁਸੀਂ ਸ਼ੁਰੂ ਕਰਨਾ ਉਹ ਨਿਕਲ ਆਇਆ ਹੈ, ਸੋ ਉਸ ਤੋਂ ਬਾਅਦ ਤੁਸੀਂ ਸ਼ੁਰੂ ਕਰਨਾ, ਸਹਿਜ ਪਾਠ ਕਰਕੇ ਸਮਾਪਤੀ ਕਰ ਲੈਣੀ ਹੈ। ਸਹਿਜ ਪਾਠ ਜਿੰਨਾ ਵੀ ਸਮਾਂ ਤੁਸੀਂ ਕਰਦੇ ਹੋ ਕਰਕੇ, ਇਹ ਤਾਂ ਆਪਣਾ ਹੋ ਗਿਆ ਸੰਗਤ ਜੀ ਜਿਹੜਾ ਪ੍ਰਕਾਸ਼ ਕਰਨ ਦਾ ਸਮਾਂ, ਕਿ ਜਦੋਂ ਆਪਾਂ ਪ੍ਰਕਾਸ਼ ਪੋਥੀ ਸਾਹਿਬ ਨੂੰ ਕਿਵੇਂ ਕਰਨਾ ਘਰਾਂ ਦੇ ਵਿੱਚ। ਹੁਣ ਆਪਾਂ ਇਹਦਾ ਸੰਗਤ ਜੀ ਇਹ ਸੁਖਾਸਨ ਕਿਵੇਂ ਕਰਨਾ ਹੈ, ਇਸ ਤਰ੍ਹਾਂ ਪੋਥੀ ਨੂੰ ਤੁਸੀਂ ਹੌਲੀ ਹੌਲੀ ਪਿਆਰ ਦੇ ਨਾਲ ਇਸ ਤਰ੍ਹਾਂ ਜੋੜਨਾ ਹੈ। ਕਈ ਸੰਗਤਾਂ ਵੇਖੀਆਂ ਸੰਗਤ ਜੀ, ਉਹ ਐ ਜ਼ੋਰ ਦੀ ਪ੍ਰਕਾਸ਼ ਜਦੋਂ ਸੁਖਾਸਨ ਕਰਦੀ ਹੈ ਇਸ ਤਰ੍ਹਾਂ ਜੋੜ ਦਿੰਦੀ ਹੈ। ਜ਼ੋਰ ਦੀ ਨਹੀਂ ਕਰਨਾ, ਬੜੇ ਪਿਆਰ ਦੇ ਨਾਲ ਇਸ ਤਰ੍ਹਾਂ ਐ ਰੱਖ ਲੈਣਾ ਰੀਲ ਦੇ ਉੱਤੇ। ਉਸ ਤੋਂ ਬਾਅਦ ਸੰਗਤ ਜੀ ਜਿਹੜਾ ਕੱਪੜਾ ਆਪਣਾ ਸੀ ਰੁਮਾਲਾ ਸਾਹਿਬ ਇਸ ਤਰ੍ਹਾਂ ਵਿੱਚੋਂ ਕੱਢ ਲੈਣਾ ਹੈ, ਐ ਪੋਥੀ ਰੱਖ ਕੇ ਇਹਨੂੰ ਖਿਲਾਰ ਲੈਣਾ ਹੈ। ਤਹਿਆਂ ਖਿਲਾਰ ਕੇ ਤੇ ਇਸ ਤਰ੍ਹਾਂ ਤੁਸੀਂ ਪਹਿਲੀ ਨੁੱਕਰ ਜਿਹੜੀ ਹੈ ਉਹ ਸੈਂਚੀ ਸਾਹਿਬ ਦੇ ਥੱਲੜੇ ਪਾਸੇ ਤੁਸੀਂ ਕਰ ਲੈਣੀ ਹੈ। ਧਿਆਨ ਇਹ ਰੱਖਣਾ ਹੈ ਸੰਗਤ ਜੀ, ਕਿ ਜਦੋਂ ਆਪਾਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਜਾਂਦੇ ਹਾਂ, ਜਦੋਂ ਗ੍ਰੰਥੀ ਸਿੰਘ ਸੁਖਾਸਨ ਕਰਦਾ ਹੈ, ਉਦੋਂ ਤੁਸੀਂ ਜ਼ਰੂਰ ਦਰਸ਼ਨ ਕਰਿਆ ਕਰੋ ਕਿ ਪ੍ਰਕਾਸ਼ ਜਿਹੜਾ ਸੁਖਾਸਨ ਸਾਹਿਬ ਦੀ ਸੇਵਾ ਗ੍ਰੰਥੀ ਸਿੰਘ ਕਿਵੇਂ ਕਰ ਰਹੇ ਨੇ। ਸੋ ਇਸ ਤਰ੍ਹਾਂ ਪੋਥੀ ਸਾਹਿਬ ਨੂੰ ਰੱਖ ਲੈਣਾ ਉੱਪਰ ਬੜੇ ਪਿਆਰ ਦੇ ਨਾਲ। ਪਹਿਲਾਂ ਆਪਰਨੇ ਜਿਹੜਾ ਉਰਲੇ ਵੱਲੇ ਪਰਨਾ ਹੈ, ਇਸ ਵੇਲੇ ਤੁਸੀਂ ਵੇਖ ਰਹੇ ਹੋ ਵੀਡੀਓ ਦੇ ਵਿੱਚ, ਇੱਧਰੋਂ ਪਹਿਲਾਂ ਚੱਕਣਾ ਹੈ ਬੜੇ ਪਿਆਰ ਦੇ ਨਾਲ, ਪਹਿਲੀ ਨੁੱਕਰ ਚੱਕਣੀ ਹੈ ਤੇ ਇਹ ਧਿਆਨ ਰੱਖਣਾ ਕਿ ਕੋਈ ਵੀ ਵੱਟ ਨਾ ਪਵੇ, ਕਿ ਜਦੋਂ ਆਪਾਂ ਕਾਹਲ ਕਰਾਂਗੇ ਫਿਰ ਵੱਟ ਪੈਣਗੇ। ਤੇ ਸੰਗਤ ਜੀ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਇਸ ਤਰ੍ਹਾਂ ਤੁਸੀਂ ਇਸ ਦਾ ਸੁਖਾਸਨ ਕਰਨਾ ਹੈ। ਫਿਰ ਤੁਸੀਂ ਸੰਗਤ ਜੀ ਇਸ ਵੱਲੋਂ ਰੁਮਾਲਾ ਸਾਹਿਬ ਲੈ ਕੇ ਇਸ ਦਾ ਸੁਖਾਸਨ ਕਰੀ ਜਾਣਾ, ਬੜੇ ਪਿਆਰ ਦੇ ਨਾਲ ਕਰਨਾ ਹੈ। ਧਿਆਨ ਰੱਖਣਾ ਕਿ ਹੁਣ ਕਈ ਸੰਗਤਾਂ ਵੇਖੀਆਂ ਕਿ ਜਦੋਂ ਪੋਥੀ ਸਾਹਿਬ ਸੰਤੋਖ ਦੀਆਂ ਤੇ ਉਹ ਸੰਗਤ ਜੀ ਪੋਥੀ ਸਾਹਿਬ ਨੂੰ ਰੁਮਾਲਾ ਨਹੀਂ ਘੁਮਾਉਂਦੀਆਂ, ਪੋਥੀ ਸਾਹਿਬ ਨੂੰ ਘੁਮਾਈ ਜਾਂਦੀ ਹੈ। ਸੰਗਤ ਜੀ ਇਹ ਕਦੇ ਵੀ ਨਹੀਂ ਕਰਨਾ, ਪੋਥੀ ਸਾਹਿਬ ਨਹੀਂ ਘੁਮਾਉਣਾ, ਰੁਮਾਲਾ ਸਾਹਿਬ ਵੀ ਚੱਕ ਕੇ ਉੱਧਰ ਜਾਂ ਇੱਧਰ ਕਰਨਾ ਤੇ ਕਰਨਾ। ਹੁਣ ਇਸ ਤਰ੍ਹਾਂ ਕਰਕੇ ਜਿਹੜਾ ਆਹ ਰੁਮਾਲਾ ਸਾਹਿਬ ਸੰਗਤ ਜੀ, ਇਸ ਦੀ ਪੂਰੀ ਤਹਿ ਲਾਉਣੀ ਹੈ। ਇਸ ਤਰ੍ਹਾਂ ਪੂਰੀ ਤਹਿ ਕਰਕੇ ਕਿ ਵੱਟ ਕੋਈ ਨਾ ਪਵੇ। ਇਸ ਤਰ੍ਹਾਂ ਕਰਕੇ ਸੰਗਤ ਜੀ ਬੜੇ ਪਿਆਰ ਦੇ ਨਾਲ ਹੁਣ ਪੋਥੀ ਸਾਹਿਬ ਹੱਥ ਵਿੱਚ ਫੜ ਲੈਣੀ ਹੈ ਇਸ ਤਰ੍ਹਾਂ। ਹੁਣ ਇਹ ਧਿਆਨ ਰੱਖਣਾ, ਰੁਮਾਲਾ ਸਾਹਿਬ ਹੀ ਐਂ ਘੁਮਾਉਣਾ ਹੈ, ਪੋਥੀ ਸਾਹਿਬ ਨਹੀਂ ਘੁਮਾਉਣੀ। ਰੁਮਾਲਾ ਸਾਹਿਬ ਘੁਮਾਉਣਾ ਹੈ ਇਸ ਤਰ੍ਹਾਂ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ, ਤੇ ਇਸ ਤਰ੍ਹਾਂ ਥੱਲੇ ਆਣ ਕੇ ਸੰਗਤ ਜੀ ਲਾ ਦੇਣਾ। ਇਹ ਪੋਥੀ ਸਾਹਿਬ ਦਾ ਆਪਾਂ ਸੁਖਾਸਨ ਕਰ ਦਿੱਤਾ ਹੈ ਬੜੇ ਪਿਆਰ ਦੇ ਨਾਲ। ਇਹ ਧਿਆਨ ਰੱਖਣਾ। ਆਪਾਂ ਹੁਣ ਸੰਗਤ ਜੀ ਇਹ ਵੇਖਿਆ ਹੈ ਕਿ ਪੋਥੀ ਸਾਹਿਬ ਦਾ ਪ੍ਰਕਾਸ਼ ਕਿਵੇਂ ਕਰਨਾ ਹੈ। ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ ਉਹਨਾਂ ਵਾਸਤੇ ਇਹ ਵੀਡੀਓ ਹੈ ਕਿ ਸਤਿਕਾਰ ਕਿਵੇਂ ਕਰਨਾ ਹੈ। ਹੁਣ ਆਪਾਂ ਜਦੋਂ ਇਸ ਦਾ ਸੁਖਾਸਨ ਕਰ ਦਿੱਤਾ, ਇਸ ਤੋਂ ਬਾਅਦ ਆਪਾਂ ਸੰਗਤ ਜੀ ਕੀ ਕਰਨਾ ਹੈ, ਪੋਥੀ ਸਾਹਿਬ ਨੂੰ ਚੁੱਕ ਕੇ ਜਿਹੜੇ ਉੱਚੇ ਥਾਂ ਤੇ ਰੱਖਣੀ ਹੈ, ਨੀਵੇਂ ਥਾਂ ਤੇ ਪੋਥੀ ਸਾਹਿਬ ਕਿਤੇ ਵੀ ਨਹੀਂ ਰੱਖਣੀ, ਨਾ ਗੁਟਕਾ ਸਾਹਿਬ ਨਾ ਪੋਥੀ ਸਾਹਿਬ। ਤੇ ਉਸ ਵੱਲ ਆਪਣੇ ਪੈਰ ਵੀ, ਜਾਂ ਰਾਤ ਨੂੰ ਜਦੋਂ ਆਰਾਮ ਕਰਦੇ ਹਾਂ, ਸੌਂਦੇ ਹਾਂ, ਉਸ ਵੱਲ ਪੈਰ ਵੀ ਨਹੀਂ ਹੋਣੇ ਚਾਹੀਦੇ, ਇਹ ਧਿਆਨ ਰੱਖਣਾ। ਤੇ ਮਿੱਟੀ ਘੱਟੇ ਤੋਂ ਬਚਾ ਕੇ ਰੱਖਣਾ ਹੈ। ਪੋਥੀ ਸਾਹਿਬ ਉੱਥੇ ਰੱਖ ਕੇ ਸੰਗਤ ਜਿੱਥੇ ਆਪਣਾ ਥਾਂ ਬਣਿਆ ਰੱਖਣ ਵਾਸਤੇ, ਇਹਦੇ ਉੱਪਰ ਵੀ ਇੱਕ ਰੁਮਾਲਾ ਪਾਉਣਾ ਹੈ ਪੋਥੀ ਸਾਹਿਬ ਦੇ, ਨੰਗੀ ਪੋਥੀ ਸਾਹਿਬ ਨਹੀਂ ਰੱਖਣੀ। ਇਸ ਤਰ੍ਹਾਂ ਚੱਕ ਕੇ ਜਿਹੜਾ ਆਹ ਕੱਪੜਾ ਸੰਗਤ ਜੀ ਇਸ ਤਰ੍ਹਾਂ ਜੋੜ ਲੈਣਾ ਹੈ। ਜੋੜ ਕੇ ਸੰਗਤ ਜੀ ਰੇਲ ਇਸ ਤਰ੍ਹਾਂ ਇਕੱਠੀ ਕਰ ਲੈਣੀ ਆ ਤੇ ਇਸ ਤਰ੍ਹਾਂ ਤੁਸੀਂ ਐ ਉੱਤੇ ਰੱਖ ਲੈਣੀ ਆ। ਇਹ ਸਤਿਕਾਰ ਹੈ ਪੋਥੀ ਸਾਹਿਬ ਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਇਸੇ ਤਰ੍ਹਾਂ ਸੰਗਤ ਜੀ ਗੁਟਕੇ ਸਾਹਿਬ ਦਾ ਵੀ ਸੁਖਾਸਨ ਕਰਨਾ ਹੈ। ਉਹ ਛੋਟਾ ਕੱਪੜਾ ਹੋਵੇਗਾ, ਜਿੰਨਾ ਕੁ ਗੁਟਕੇ ਸਾਹਿਬ ਦਾ ਸਾਈਜ਼ ਹੁੰਦਾ ਉਸ ਹਿਸਾਬ ਨਾਲ ਤੁਸੀਂ ਕੱਪੜਾ ਲੈ ਲੈਣਾ ਹੈ। ਇਹ ਸਵਾ ਕੁ ਮੀਟਰ ਦਾ, ਡੇਢ ਮੀਟਰ ਦਾ ਕੱਪੜਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।